ਮੱਲਾ ਓਏ, ਤੂੰ ਅੰਦਰ ਨਹੀਂ ਗਿਆ। ਲੋਕ ਦਿੰਦੇ ਆ ਇੱਕ ਚੀਜ਼ ਤੇ ਡਿਸਕਾਊਂਟ, ਦੋ ਚੀਜ਼ਾਂ ਤੇ ਡਿਸਕਾਊਂਟ, ਚੌਂ ਚੀਜ਼ਾਂ ਤੇ ਡਿਸਕਾਊਂਟ। ਮੰਨ ਲਓ ਆਹ ਜਿਹੜਾ ਸਟੋਰ ਆ ਨਾ, ਐਡਾ ਵੱਡਾ ਸਟੋਰ ਆ, ਇਹਦੇ ਤੇ ਹਰੇਕ ਚੀਜ਼ ਹੀ ਡਿਸਕਾਊਂਟ ਵਾਲੀ ਹੈ। ਇਹਨਾਂ ਨੇ ਦੁਨੀਆ ਜਿਹੜਾ ਦੁਨੀਆ ਦੱਖਣ ਤੋਂ ਜਿੰਨਾ ਮਾਲ ਮਿਲਿਆ ਡਿਸਕਾਊਂਟ ਵਾਲਾ, ਉਹ ਸਾਰਾ ਚੱਕ ਕੇ ਲਿਆ ਕੇ ਇੱਕ ਛੱਤ ਦੇ ਥੱਲੇ ਰੱਖ ਲਿਆ। ਤੁਹਾਨੂੰ ਆਪ ਨੂੰ ਪਤਾ ਹੀ ਨਹੀਂ ਲੱਗਣਾ, ਇੱਥੇ ਆ ਕੇ ਬੰਦਿਆਂ ਨੇ ਰੁਲ ਜਾਣਾ ਕਿ ਬਾਈ ਅਸੀਂ ਕੀ ਲਈਏ। ਪਹਿਲਾਂ ਮੈਂ ਮਾੜੀਆਂ ਜਿਹੀਆਂ ਝਲਕਾਂ ਦਿਖਾ ਲਾਂ, ਉਸ ਤੋਂ ਬਾਅਦ ਗੱਲ ਕਰਦੇ ਆਂ। ਰਵੀ, ਹੁਣ ਇਹਨੂੰ ਮੈਂ ਕੀ ਕਵਾਂ ਸਟੋਰ ਨੂੰ, ਨਾਂ ਕੀ ਦੇਈਏ ਸਟੋਰ ਨੂੰ, ਵੀ ਇਹ ਕੀ ਨਾਂ ਕੀ ਕਹੀਏ?
ਹਾਂਜੀ,
ਡਿਸਕਾਊਂਟ ਸਟੋਰ ਹੀ ਕਹਿ ਦਈਏ, Discount store.
ਡਿਸਕਾਊਂਟ ਸਟੋਰੀ।
ਚੱਲ ਜੇ ਮੈਂ ਹੁਣ ਕਬੀਲਦਾਰ ਬੰਦਾ ਦਾ ਕਬੀਲਦਾਰ ਬੰਦੇ ਤਾਂ ਪੋਚੇ ਪਾਚੇ ਤੇ ਨਿਗਾਹ ਜਾਂਦੀ ਹੁੰਦੀ ਹੈ। ਆਹ ਪੋਚਾ ਕਿੰਨੇ ਕੁ ਦਾ ਦੇ ਦੇਂਗਾ?
ਇਹ ਦੋ ਸੌ ਰੁਪਏ ਦਾ ਹੀ ਸਰ, ਸਿਰਫ ਦੋ।
ਦੋ ਸੌ ਦਾ?
ਹਾਂਜੀ, ਸਿਰਫ ਦੋ ਸੌ ਦਾ ਜੀ।
ਆਹਾ,
ਹਾਂਜੀ,
ਉਹ ਤੁਹਾਡਾ ਭਲਾ ਹੋ ਜੇ। ਆਹਾ,
ਹਾਂ ਜੀ,
ਅੱਛਾ, ਆ ਇਹਦੇ ਵਿੱਚ ਆਹ ਦੇਖ ਦੰ- ਦੰਦ ਦੁੰਦ ਜੇ ਲੱਗੇ ਆਏ ਸਾਫ ਸੂਫ ਕਰਨ ਨੂੰ ਗੱਲਬਾਤ।
ਹਾਂ ਜੀ।
ਅੱਛਾ, ਇੰਨੇ ਦਾ। ਚੱਲ ਫਿਰ ਗਾਂਹ ਚੱਲ ਓਏ, ਗਾਂਹ ਚੱਲ। ਤੂੰ ਅੰਦਰ ਹੀ ਨਹੀਂ ਆਇਆ, ਹੁਣ ਲੈ ਕੇ ਆਇਆ ਕੈਮਰਾ। ਆ ਇਹ ਤਾਂ ਘੁੰਮ ਗਈਆਂ ਗੇਮਾਂ। ਆ ਜਾ, ਆ ਜਾ, ਉਰੇ ਅੰਦਰ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਇਸ ਤੋਂ ਬਾਅਦ ਜਿਵੇਂ ਆਪਣੇ ਕੋਲ ਟੁੱਲੂ ਪੰਪ ਆ ਗਏ, ਆ ਗਿਆ ਜੀ ਆਪਣੇ ਕੋਲ
ਹਾਂ, ਆ ਟੁੱਲੂ ਪੰਪ ਕਿੰਨੇ ਕੁ ਦਾ ਦੇ ਦਈਏ ਆਪਾਂ?
ਟੁੱਲੂ ਪੰਪ। ਆਪਾਂ ਐਂ ਲਾ ਲਓ ਤੁਸੀਂ ਆਨਲਾਈਨ ਦਾ ਰੇਟ ਦਿਖਾ ਦਿਓ ਜੀ, ਤੀਹ ਪਰਸੈਂਟ ਲੈਸ ਦੇ ਦਾਂਗੇ ਉਹ ਤੋਂ।
ਹੂੰ, ਜੋ ਆਨਲਾਈਨ ਤਾਂ ਇਹਦੇ ਤੇ ਲਿਖ ਕੇ ਉਦੋਂ ਤੀਹ ਪਰਸੈਂਟ ਲੈਸ, ਆਨਲਾਈਨ ਤੇ ਲੈਸ ਕਰਕੇ ਵੀ ਜੇ ਤੀਹ ਪਰਸੈਂਟ ਲੱਗਿਆ ਹੋਇਆ, ਮੰਨ ਲਾ ਵੀ ਆਨਲਾਈਨ ਤੇ ਚਾਰ ਹਜ਼ਾਰ ਲੱਗਿਆ ਵਾ ਲੈਸ ਕਰਕੇ, ਉਦੋਂ ਵੀ ਲੈਸ।
ਹਾਂ ਜੀ, ਹਾਂ ਜੀ, ਉਦੋਂ ਵੀ ਲੈਸ ਜੀ। ਉਸ ਤੋਂ ਬਾਅਦ ਆਪਣੇ ਕੋਲ ਆਪਣਾ ਆ ਗਈ ਮਸਾਜਰ, ਫੁੱਟ ਮਸਾਜਰ, ਇਹ ਦੇ ਦਾਂਗੇ ਜੀ ਆਪਾਂ ਅੱਠ ਹਜ਼ਾਰ ਦਾ ਵੇਚਦੇ ਜੀ, ਤੁਹਾਡੀ ਵੀਡੀਓ 'ਚ ਆਪਾਂ ਸਿਰਫ ਪਚੱਤਰ ਸੌ ਦਾ ਦੇ ਦਾਂਗੇ।
ਹਾਂ, ਪਝੱਤਰ ਸੌ ਦਾ ਮਿਲ ਜੂਗਾ।
ਹਾਂ,
ਆ ਆ ਆ ਗੀਜ਼ਰ ਮੇਰੇ ਹਿਸਾਬ ਨਾਲ ਜਿੰਨਾ ਕੁ ਮੇਰਾ ਅੰਦਾਜ਼ਾ ਵੀ ਇਹ ਇਹ ਪੰਦਰਾਂ ਸੋਲਾਂ ਹਜ਼ਾਰ ਰੁਪਈਆ ਇਹਦੀ ਰੇਟ ਆ ਇਹਦਾ। ਇਹਦਾ ਆ ਕਿੰਨੇ ਕੁ ਦਾ ਦੇਵੇਂਗਾ? ਚੱਲ ਲੱਗ ਜੂ ਪਤਾ।
ਇਹ ਸਿਰਫ ਪਚਵੰਜਾ ਸੌ ਦਾ ਜੀ।
ਅੱਛਾ, ਪਚਵੰਜਾ ਸੌ ਦਾ।
ਹਾਂ ਜੀ, ਗਰੰਟੀ ਵਾਰੰਟੀ ਸਾਰੀ ਹੈ, ਫਾਈਵ ਸਟਾਰ ਆ ਜੀ, ਅਰਥ ਪ੍ਰੂਫ ਆ ਸਾਰਾ ਇਹ।
ਇਹਦੀ ਕੋਈ ਗਾਰੰਟੀ ਵਾਰੰਟੀ ਹੋਊ? ਅੱਛਾ, ਨਹੀਂ ਆਪਾਂ ਬਿੱਲ ਬੁੱਲ ਪੂਰਾ ਦੇਵਾਂਗੇ ਅਗਲੇ ਨੂੰ?
ਹਾਂ, ਇਹ ਬਿੱਲ ਕੱਟ ਕੇ ਜੀ, ਇਹਦਾ ਬਿੱਲ ਕੱਟ ਕੇ।
ਹੈਂ, ਆ ਜਾ ਤੂੰ ਗਾਹਾਂ ਦੇਖ ਕਾਂ ਕੀ ਹਿਸਾਬ ਕਿਤਾਬ ਆ। ਆ ਦੇਖ ਕਿਵੇਂ ਪਾਈਪਾਂ ਪੂਪਾਂ ਪਈਆਂ ਓਏ।
ਪਾਈਪਾਂ ਜਿਹੜਾ ਇਹ 'ਚ ਤੁਸੀਂ ਜਿਹੜਾ ਵੀ ਸਟਾਕ ਦੇਖ ਰਹੇ ਹੋ, ਆਨਲਾਈਨ ਨਾਲੋਂ ਬਹੁਤ ਘੱਟ ਕੇ ਰੇਟ ਮਿਲੂਗਾ ਤੁਹਾਨੂੰ।
ਵੀ ਮੰਨ ਲਾ ਕੁਛ ਚੱਕ ਲਾ, ਮੰਨ ਲਾ ਆ ਆ ਮੈਂ ਪੱਖਾ, ਇਹ ਮੈਂ ਮੈਨੂੰ ਪੱਖਾ ਕਿੰਨੇ ਦਾ ਦੇ ਦੇਂਗਾ?
ਹਾਂ ਜੀ, ਪੱਖਾ ਹੀ ਜੀ ਐਮਾਜ਼ੋਨ 'ਤੇ ਰੇਟ ਸਰਚ ਮਾਰ ਲਈ ਜੀ, ਆਪਾਂ ਉਹ ਤੋਂ ਸੱਤਰ ਪਰਸੈਂਟ 'ਤੇ ਦੇ ਦਾਂਗੇ, ਤੀਹ ਪਰਸੈਂਟ ਲੈਸ ਕਰ ਦਾਂਗੇ।
ਅੱਛਾ, ਪੱਖਾ
ਹਾਂ ਜੀ, ਜਿੰਨਾ ਰੇਟ ਹੋਊਗਾ ਐਮਾਜ਼ੋਨ 'ਤੇ ਆਪਾਂ ਉਹਦੇ ਵਿੱਚੋਂ ਤੀਹ ਪਰਸੈਂਟ ਹੋਰ ਲੈਸ ਕਰ ਦਾਂਗੇ,
ਮੰਨ ਲਾ ਵੀ ਪੱਖਾ ਹੋਇਆ ਲੈਸ ਕਰਕੇ ਦੋ ਹਜ਼ਾਰ ਦਾ ਐਮਾਜ਼ਾਨ ਤੋਂ ਮੈਨੂੰ ਮਿਲਦਾ ਹੋਇਆ।
ਉਹ ਤੋਂ ਵੀ ਤੀਹ ਪਰਸੈਂਟ ਕਰ ਦਾਂਗੇ ਲੈਸ ਦੋ ਹਜ਼ਾਰ ਤੋਂ।
ਚਲੋ ਆ ਜਾਓ, ਗੱਲ ਹੀ ਮੁੱਕੀ। ਕੁਛ ਚੀਜ਼ਾਂ ਦੇ ਰੇਟ ਆਪਾਂ ਨੂੰ ਡਾਇਰੈਕਟ ਵੀ ਪਤਾ ਲੱਗ ਜਾਣਗੇ।
ਹਾਂ ਜੀ,
ਇਹਦਾ ਇਹ- ਇਹਦਾ ਵੀ ਆਨਲਾਈਨ ਨੂੰ ਲੈਸ ਆ ਹਲੀੜਾ ਜਿੰਨਾ ਪਿਆ।
ਹਾਂ ਜੀ, ਕੱਪੜੇ ਦਾ ਜੀ ਆਨਲਾਈਨ 'ਤੇ ਸਰਚ ਕਰਕੇ ਜਿੰਨਾ ਵੀ ਹੈਗਾ ਜੀ ਆਪਣੇ ਕੋਲੇ ਪੰਜਾਹ ਪਰਸੈਂਟ ਲੈਸ ਦੇ ਦਾਂਗੇ ਕੱਪੜੇ 'ਤੇ।
ਹਾਂ, ਆ ਸਾਢੇ ਤਿੰਨ ਸੌ ਦੀ ਕਿੰਨੇ ਕੁ ਪੀਸ ਪਏ ਹੋਣਗੇ?
ਸਾਢੇ ਤਿੰਨ ਸੌ ਦੀ। ਇਹਦੇ ਪੰਜਾਹ ਪੀਸ ਪਏ ਨੇ ਇਸ ਟਾਈਮ ਜੀ।
ਪੰਜਾਹ ਪੀਸ ਪਏ ਆ, ਸਾਢੇ ਤਿੰਨ ਤਿੰਨ ਸੌ ਰੁਪਏ ਦੀ ਪ੍ਰੈਸ ਲੈ ਜਾਓ, ਸਾਢੇ ਤਿੰਨ ਤਿੰਨ ਸੌ ਰੁਪਏ ਦੀ ਪ੍ਰੈਸ ਲੈ ਜਾਓ। ਤੇ ਇਹਦੇ ਵਿੱਚ ਕੀ ਪਿਆ ਰਵੀ? ਆਹ ਆਹ ਕੀ ਪਿਆ?
ਆਪਣੇ ਕੋਲ ਲੈਂਸ ਕਾਰਡ ਦੇ ਆਪਣੇ ਕੋਲ ਫਰੇਮ ਨੇ ਜੀ, ਜੇ ਕਿਸੇ ਨੇ ਨਿਗਾਹ ਵਾਲੀ ਐਨਕ ਬਣਵਾਉਣੀ ਹੁੰਦੀ ਆ, ਲੈਂਸ ਕਾਰਡ ਦਾ ਫਰੇਮ ਹੈ ਜੀ,
ਆਹ ਹੂੰ ਇਹ ਕਿੰਨੇ ਕੁ ਦਾ ਦੇ ਦੇਗੇ?
ਸਿਰਫ ਚਾਰ ਸੌ ਰੁਪਏ ਦਾ ਜੀ।
ਇਹ ਚਾਰ ਸੌ ਰੁਪਏ ਦਾ, ਜੇ ਮੰਨ ਲਓ ਚਾਰ ਪੰਜ ਹਜ਼ਾਰ ਦੀ ਬੰਦੇ ਦੀ ਐਨਕ ਬਣਦੀ ਆ, ਚਾਰ ਸੌ ਰੁਪਏ ਦਾ ਫਰੇਮ ਆ ਲੈ। ਚਾਰ ਸੌ ਰੁਪਏ ਦੇ ਫਰੇਮ ਦੇ ਵਿੱਚ ਦੋ ਸੌ ਰੁਪਏ ਦੇ ਤਿੰਨ ਸੌ ਦੇ ਸ਼ੀਸ਼ੇ ਪਵਾ ਲਓ ਤੇ ਐਨਕ ਬਣ ਗਈ। ਹੈਂ
ਹਾਂ ਜੀ, ਇਹਦਾ ਵੀ ਸਟਾਕ ਪਿਆ ਆਪਣੇ ਕੋਲ ਕੁਆਂਟੀਟੀ 'ਚ। ਇਹ ਤੋਂ ਬਾਅਦ ਆਪਣੇ ਕੋਲ ਆ ਗਿਆ ਨੈਪਕਿਨ ਜੀ, ਪੰਦਰਾਂ ਰੁਪਏ ਦਾ ਪੈਕਟ ਹੈ ਜੀ ਸਿਰਫ ਇਹ।
ਹਾਂ ਹੂੰ ਹੂੰ
ਅਤੇ ਕਿਸੇ ਨੂੰ ਹੋਟਲ ਵਾਸਤੇ ਚਾਹੀਦਾ, ਰੈਸਟੋਰੈਂਟ ਵਾਸਤੇ ਚਾਹੀਦਾ, ਉਹ ਬਹੁਤ ਸਸਤਾ ਪੈਂਦਾ ਜੀ ਇਹ।
ਨੈਪਕਨ ਇਹ ਕਿੰਨੇ ਦਾ ਪੈਕਟ?
ਹਾਂ ਜੀ, ਪੰਦਰਾਂ ਰੁਪਏ ਦਾ ਜੀ।
ਪੰਦਰਾਂ ਰੁਪਈਆਂ ਦਾ ਪੈਕਟ, ਪੰਦਰਾਂ ਰੁਪਈਆਂ, ਜਿੰਨੇ ਮਰਜ਼ੀ ਚੱਕ ਲਓ, ਜਿੰਨੇ ਮਰਜ਼ੀ ਟਰਾਲੀ ਭਰ ਕੇ ਲੈ ਜਾਓ।
ਇਹ ਤੋਂ ਬਾਅਦ ਆਪਣੇ ਕੋਲ ਆ ਜਾਂਦਾ ਜਿਵੇਂ ਬੋਰੋਸਿਲ ਦਾ ਚੋਪਰ ਆ ਗਿਆ, ਇਹਦਾ ਜਿੰਨਾ ਮਰਜ਼ੀ ਸਟਾਕ ਲੈ ਲਓ ਜੀ ਆਪਣੇ ਕੋਲ। ਇਲੈਕਟ੍ਰੀਕਲ ਚੋਪਰ ਹੈ ਜੀ ਇਹ, ਆ ਲਓ ਜੀ,
ਇਹ ਚੋਪਰ ਤਾਂ ਹੈਲੀਕਾਪਟਰ ਜਿਹਨੂੰ ਕਹਿੰਦੇ ਹੁੰਦੇ ਵੀ ਮੁੱਖ ਮੰਤਰੀ ਚੋਪਰ ਤੇ ਲੰਘ ਗਿਆ। ਇਹ ਕੀ, ਇਹ ਕਿਹੜੀ ਚੀਜ਼ ਨੂੰ ਚੋਪਰ ਆਂਦਾ ਇਹ? ਜਾਂ ਉਹ ਜਿਹੜਾ ਕਰਚੇ ਜੇ ਕੁਤਰਦੇ ਹੁੰਦੇ ਆਪਾਂ ਖੇਤ, ਉਹਨੂੰ ਕਹਿੰਦੇ ਵੀ ਚੋਪਰ ਨਾ ਚੋਪਰ ਮਾਰਿਆ ਖੇਤ। ਅੱਛਾ ਇਹ ਉਹ ਆ ਓਏ ਕਰਨੇ ਤੁਹਾਡੇ ਵਾਲਾ ਜਿੰਮ ਵਾਲੇ ਮੁੰਡਿਆਂ ਵਾਲਾ ਸਮਾਨ।
ਇੱਥੇ ਆਊਗੀ ਜੀ ਇਹ।
ਆਹਾ ਐਂ ਕਰਕੇ ਇਹ ਕਿੰਨੇ ਦਾ?
ਆਪਾਂ ਇਹ ਔਨਲਾਈਨ ਨਾਲੋਂ ਚਾਲੀ ਪਰਸੈਂਟ ਲੈਸ 'ਤੇ ਦੇ ਦਾਂਗੇ
ਆਹਾ ਜੋ ਆਨਲਾਈਨ ਰੇਟ ਆ, ਜੋ ਆਨਲਾਈਨ ਰੇਟ ਆ ਇਹਦਾ ਕੱਢੋ ਤੂੰ ਚਾਲੀ ਪਰਸੈਂਟ ਲੈਸ ਕਰਕੇ ਲੈ ਜਾਓ, ਚੱਕੋ।
ਐਮਾਜ਼ੋਨ ਤੋਂ।
ਨਾਲੇ ਆਨਲਾਈਨ ਵਾਲਿਆਂ ਦਾ ਵੀ ਚਾਲੀ ਲੈਸ ਕਰਕੇ ਹੀ ਲਾਇਆ ਵਾ ਹੁੰਦਾ, ਪਰ ਜੋ ਰੇਟ ਉਹ ਅੱਜ ਦਿੰਦੇ ਆ ਉਦੋਂ ਚਾਲੀ ਪਰਸੈਂਟ ਲੈਸ ਤੇ ਲੈ ਜਾਓ। ਇਹ ਆਪਾਂ ਆਹ ਬੈਗ
ਗੇਅਰ ਕੰਪਨੀ ਦਾ ਬੈਗ ਹੈ ਜੀ, ਸਿਰਫ ਛੇ ਸੌ ਦਾ ਦੇ ਦਾਂਗੇ।
ਛੇ ਸੌ ਰੁਪਈਏ ਦਾ ਲੈਦਰ ਦਾ ਬੈਗ ਆ, ਗੇਅਰ ਕੰਪਨੀ ਦਾ। ਤੇ ਆਹ ਜਵਾਕਾਂ ਵਾਲਾ, ਜਵਾਕਾਂ ਵਾਲਾ ਝੋਲਾ ਕਿੰਨੇ ਕੁ ਦਾ ਦੇਵੇਂਗਾ?
ਬੱਚ ਇਹ ਸਿਰਫ ਦੋ ਸੌ ਰੁਪਏ ਦਾ ਜੀ।
ਆਹ ਦੋ ਸੌ ਰੁਪਈਏ ਦਾ, ਦੋ ਸੌ ਦਾ ਹੀ ਹੈ ਲੈ।
ਹਾਂ ਜੀ,
ਤੇ ਆਹ ਆਹ ਭਾਂਡੇ ਜੇ
ਇਹ ਐਮ ਆਰ ਪੀ ਤੋਂ ਸੱਤਰ ਪਰਸੈਂਟ ਲੈਸ ਕਰ ਦਾਂਗੇ ਜੀ। ਤੇ
ਸੱਤਰ ਪਰਸੈਂਟ। ਤੇ ਆਹ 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 ਕਿੰਨੇ ਦਾ ਦੇਣਾ ਬਾਰਬੀਕਿਊ?
ਬਾਰਬੀਕਿਊ ਸਿਰਫ ਸੱਤ ਸੌ ਰੁਪਏ ਦਾ ਜੀ।
ਜੋ ਜਿੰਨੇ ਮਰਜ਼ੀ ਲੈ ਜਾਓ ਚੱਕ ਕੇ, ਚੱਕੋ ਵੀ ਚੱਕੋ ਵੀ ਨੌਜਵਾਨੋ ਆਓ।
ਹਾਂ ਜੀ,
ਆਹ ਭਾਂਡਾ ਟੀਂਡਾ ਸਾਰਾ ਹੀ ਲੈਸਾ,
ਸਾਰੇ ਤੇ ਲੈਸ ਹੈ ਜੀ ਜਿੰਨਾ ਵੀ ਹੈਗਾ ਜੀ। ਇਸ ਤੋਂ ਬਾਅਦ ਜਿਵੇਂ ਆ ਪਰਸ ਆ ਗਏ, ਕੰਪਨੀ ਦੇ ਬ੍ਰਾਂਡ ਦੇ ਨੇ, ਇਹਨਾਂ ਤੇ ਵੀ ਲੈਸ ਹੈ। ਆ ਬੱਲਬ ਆ ਗਿਆ ਜੀ।
ਬਟੂਆ ਬਟੂਆ
ਹਾਂ, ਆ ਜਿਵੇਂ ਆਪਣੇ ਕੋਲ ਬੱਲਬ ਆ, ਹੈਵਲ ਕੰਪਨੀ ਦਾ ਬੱਲਬ ਆ ਜੀ, ਇਹ ਸਿਰਫ ਅੱਠ ਰੁਪਏ ਦਾ ਦੇ ਦਾਂਗੇ ਆਪਾਂ।
ਅੱਠ ਰੁਪਈਏ ਦਾ ਬਲਬ, ਅੱਠ ਰੁਪਈਏ ਦਾ ਬਲਬ।
ਇਸ ਤੋਂ ਬਾਅਦ ਜਿਵੇਂ ਹੁਣ ਆਪਣੇ ਕੋਲ ਆ ਕਹਿੰਦੇ ਆ ਜੀ, ਆ ਲਓ ਜੀ,
ਉਹ ਆ ਯਾਰ ਆਹਾ ਜਿਹੜਾ ਕਹਿੰਦੇ ਸੀਗੇ ਉਹ ਐਂ ਜੇ ਕਹਿੰਦੇ ਹੁੰਦੇ ਵੀ ਉਹਦੇ ਫਲਾਨੇ ਦੇ ਹੱਥ 'ਚ ਕਰੰਟ ਆ, ਉਹ ਆ ਇਹ।
ਇਨਵਰਟਰ ਬੱਲਬ ਕਹਿੰਦੇ ਨੇ ਇਹਨੂੰ,
ਹੂੰ
ਇਹ ਵੀ ਔਨਲਾਈਨ ਨਾਲੋਂ ਸਸਤਾ ਦੇ ਦਾਂਗੇ। ਇਸ ਤੋਂ ਵੱਡਾ ਬੱਲਬ ਆ ਗਿਆ ਜੀ, ਚਾਲੀ ਵਾਟ ਦਾ, ਓਰੀਐਂਟ ਕੰਪਨੀ ਦਾ ਜੀ, ਇਹ ਵੀ ਆਪਾਂ ਔਨਲਾਈਨ ਨਾਲੋਂ ਸਸਤਾ ਦੇ ਦਾਂਗੇ।
ਹੂੰ ਆਹ ਲਾਓ ਯਾਰ ਕਮਰਿਆਂ 'ਚ ਸਾਰਿਆਂ 'ਚ ਲਿਜਾ ਕੇ ਅੱਜ ਮੰਦੇ ਮਿਲਦੇ ਆ ਲੈ। ਊਂ ਹੀ ਅੰਗੂ ਯਾਰ। ਯਾਰ ਮੈਨੂੰ ਐਵੇਂ ਦੱਸ ਰਵੀ, ਮੈਨੂੰ ਉੱਧਰ ਤੂੰ ਮੈਨੂੰ ਉੱਥੇ ਬੈਠੇ ਨੂੰ ਗੱਲ ਦੱਸੀ ਸੀ, ਬੈੱਡ ਕਿੰਨੇ ਦਾ ਦੇ ਦਾਂਗੇ?
ਹਾਂਜੀ ਹਾਂਜੀ, ਬੈੱਡ ਪੈਂਤੀ ਸੌ ਦਾ ਜੀ।
ਬੈੱਡ ਬੈੱਡ ਪੈਂਤੀ ਸੌ ਦਾ। ਆ ਜਾਓ ਗਾਂ ਜੀ।
ਇਹ ਤਾਂ ਇਹੋ ਜਿਹਾ ਕੁਛ ਹੀ ਆ। ਆ ਸ਼ੂਰ ਹੈ ਕਿੰਨੇ ਦਾ ਆ ਉੱਤੇ ਲਿਖਿਆ ਵਾ?
ਅੱਜ ਜਿਵੇਂ ਸਟੱਡੀ ਟੇਬਲ ਆਈ, ਹਜ਼ਾਰ ਬਾਰਾਂ ਸੌ ਤੋਂ ਸਟਾਰਟ ਨੇ ਆਪਣੇ ਕੋਲ।
ਆ ਆ ਕੀ ਆ? ਆਹ ਆਹ
ਇਹ ਤਾਂ ਜਿਵੇਂ ਹੁਣ ਜੀ ਇਹਦੇ ਕੋਈ ਸਮਾਨ ਰੱਖਣਾ ਲੇਡੀ ਨੇ ਆਪਣਾ ਮੇਕਅਪ ਲਈ ਹੋਰ ਜਾਂ।
ਅੱਛਾ, ਐਵੇਂ ਆ।
ਹਾਂ ਜੀ,
ਤਿੰਨ ਹਜ਼ਾਰ ਰੁਪਏ ਦੀ ਕੋਈ ਸ਼ੂਰ ਹੈ ਇੱਕ ਯਾਰ। ਇੱਥੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਯਾਰ ਕਿੱਥੇ ਕੀ ਪਿਆ।
ਸਭ
ਆ ਆ ਸਾਈਕਲਾਂ ਦਾ ਕੀ ਹਿਸਾਬ ਕਿਤਾਬ ਆ ਹੁਣ? ਸਾਈਕਲਾਂ ਦਾ ਕੀ ਮੰਨਗੇ?
ਸਾਈਕਲ ਜੀ ਆਨਲਾਈਨ ਤੇ ਸਰਚ ਮਾਰ ਲਏ Amazon ਤੇ ਬੰਦਾ ਜਿਹੜਾ ਉਰੇ ਖੜਾ ਹੈਗਾ, ਉਹ ਤੇ ਆਪਾਂ ਐਂ ਲਾ ਲਓ ਚਾਲੀ ਪਰਸੈਂਟ ਲੈਸ ਦੇ ਦਾਂਗੇ ਸਾਈਕਲ ਤੇ।
ਹੂੰ ਹੂੰ
ਜਿੰਨਾ ਰੇਟ ਹੋਊ Amazon ਤੇ, ਉਹ ਤੋਂ ਚਾਲੀ ਪਰਸੈਂਟ ਲੈਸ ਦੇ ਦਾਂਗੇ ਹੋਰ।
ਜੋ Amazon ਤੇ ਕਿਸੇ ਵੀ ਸਾਈਕਲ ਦਾ ਸਰਚ ਮਾਰ, ਚਾਲੀ ਪਰਸੈਂਟ ਲੈਸ ਤੇ ਲੈ ਜਾਓ ਯਾਰ।
ਹਾਂ,
ਸਾਈਕਲ ਸਾਰੇ ਚਾਲੀ ਪਰਸੈਂਟ ਲੈਸ ਲੈ ਜਾਓ। ਬੈੱਡ ਦਿਖਾ ਖਾਓ, ਪੈਂਤੀ ਸੌ ਵਾਲਾ ਬੈੱਡ ਕਿਹੜਾ?
ਪੈਂਤੀ ਸੌ ਵਾਲਾ ਬੈੱਡ ਆ ਸੀ।
ਚੱਕ ਓਏ, ਪੇਟੀ ਬੈੱਡ ਆ,
ਆ ਜਾਓ ਉੱਪਰ ਖੜ ਜਾਓ ਲੋ, ਆ ਜਾਓ ਜੀ, ਫੇਰ ਹੀ ਪਤਾ ਲੱਗੂ ਅਗਲਾ ਵੀ ਕਹਿ- ਨਹੀਂ ਟੁੱਟਦਾ ਜੀ, ਨਹੀਂ ਟੁੱਟਦਾ, ਨਹੀਂ ਟੁੱਟਦਾ ਜੀ, ਨਹੀਂ ਟੁੱਟਦਾ ਜੀ।
ਟੁੱਟ ਜਾਂਦਾ ਹੁੰਦਾ ਕਿਤੇ, ਉਹ ਗੱਲ ਹੋ ਜਾਂਦੀ ਹੁੰਦੀ ਆ ਟਿਚਰਾਂ ਕਰਾਉਣ ਵਾਲੀ। ਨਰੋਆ ਵੀ ਆ। ਪੈਂਤੀ ਸੌ ਰੁਪਈਏ ਦਾ ਬੈੱਡ ਆ ਜਾਓ, ਚਲੋ ਕਰੋ ਗੱਲ। ਹੈਂ, ਆ ਜਾ ਇੱਧਰ ਨੂੰ ਫਿਰ ਆਪਾਂ ਗੇੜਾ ਤਾਂ ਦੇਈਏ।
ਹਾਂ,
ਮੇਲਾ ਤਾਂ ਬਹੁਤ ਲੰਮਾ ਚੌੜਾ ਆ। ਆ ਕੁਰਸੀਆਂ ਤੇ ਕੀ ਹਿਸਾਬ ਕਿਤਾਬ ਆ ਯਾਰ? ਕੋਈ ਘੁੱਕਣ ਘੱਕਣ ਵਾਲੀ ਖੇਤ ਹੀ ਰੱਖ ਲੈਂਦਾ ਬੰਦਾ, ਫੀਲ ਹੀ ਲੈ ਲੈਂਦਾ ਅਫਸਰਾਂ ਵਾਲਾ, ਹੋਰ ਨਹੀਂ ਤਾਂ।
ਸਾਬਿਆ ਕੰਪਨੀ ਦੀ ਕੁਰਸੀ ਹੈ ਜੀ, ਜਿੰਨੀ ਵੀ ਜੀ ਮੰਨ ਕੇ ਚੱਲੋ ਤੇ ਜੀ ਅਸੀਂ ਅੱਸੀ ਪਰਸੈਂਟ ਲੈਸ ਦੇ ਦਾਂਗੇ।
ਹਾਂ, ਅੱਛਾ,
ਅੱਸੀ ਪਰਸੈਂਟ ਲੈਸ ਹੈ ਜੀ। ਜੇ ਕਿਸੇ ਨੂੰ ਹੋਲਸੇਲ ਚ ਲੈਣੀ ਹੈ, ਹੋਰ ਵੀ ਉਦੋਂ ਵੱਧ ਲੈਸ ਹੋ ਜੂ। ਕੋਈ ਵੀ ਆਈਟਮ ਲੈਣੀ ਹੈ ਸਾਡੇ ਤੋਂ।
ਜੇ ਇਕੱਠੀਆਂ ਇਕੱਠੀਆਂ ਚੱਕਣੀਆਂ ਅੱਸੀ ਪਰਸੈਂਟ ਤਾਂ ਇੱਕ ਕੁਰਸੀ ਵਾਲੇ ਨੂੰ ਲੈਸ ਆ, ਅੱਸੀ ਪਰਸੈਂਟ ਤਾਂ ਇੱਕ ਕੁਰਸੀ ਲੈਣ ਵਾਲੇ ਨੂੰ ਲੈਸ ਆ, ਤੇ ਕਰ ਇਹਨਾਂ ਨੇ ਬਿਆਸੀ ਤਰਾਸੀ ਵੀ ਦੇਣੀ ਆ ਜਦੋਂ ਕੋਈ ਬੰਦਾ ਇਕੱਠਾ ਚੱਕੂਗਾ ਮਾਲ।
ਹਾਂ ਜੀ, ਹਾਂਜੀ,
ਹੈਂ, ਬੰਦਾ ਚੱਕੇ ਸਹੀ।
ਹਾਂ ਜੀ।
ਆ ਆ ਆ ਸੋਫਾ ਕਿੰਨੇ ਦਾ ਦੇ ਦਗੇ?
ਇਹ ਸੋਫਾ ਕਮ ਬੈੱਡ ਹੈ ਜੀ।
ਬੈੱਡ ਨਾ ਹੈਗਾ ਇਹ,
ਆਹ ਦੇਖੋ ਜੀ,
ਇਹਦਾ ਬੈੱਡ ਕਿਵੇਂ ਬਣੂ? ਉਹ ਭਰਾਵਾ, ਐ ਬਣੂ ਬੈੱਡ। ਇਹ ਕਿੰਨੇ ਕੁ ਦਾ?
ਇਹ ਆਪਣਾ ਨੌ ਹਜ਼ਾਰ ਦਾ ਵੇਚਦੇ ਸੀ ਜੀ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਸਾਡੇ ਕੋਲੇ, ਹੁਣ ਇਹ ਸਿਰਫ ਐਂ ਮੰਨ ਕੇ ਚਲੋ ਅਸੀਂ ਅਠੱਤਰ ਸੌ ਰੁਪਏ ਦੇ ਦਾਂਗੇ।
ਹਾਂ ਹੂੰ ਐ ਯਾਰ ਖੇਤ ਖੂਤ ਬਹਿਣ ਨੂੰ ਹੈਂ ਸਿਰਾ ਗੱਲਬਾਤ ਆ। ਘਰੇ ਘਰੇ ਕੀ ਮਾੜਾ ਇਹ? ਹੈਂ, ਕਿੰਨੇ ਦਾ ਕਿੰਨੇ ਦਾ ਕਿਹਾ?
ਅਠੱਤਰ ਸੌ ਰੁਪਏ ਦਾ ਜੀ। ਨੌ ਹਜ਼ਾਰ ਦੇ ਵਿੱਚ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਅਠੱਤਰ ਸੌ ਦਾ ਦੇ ਦਾਂਗੇ।
ਤੇ ਆਹ ਮਸ਼ੀਨਾਂ ਤੇ ਕੀ ਲੈਸ ਲੁੱਸ ਦਾ ਕੀ ਹਿਸਾਬ ਕਿਤਾਬ ਆ?
ਇਹ ਸਾਰੀਆਂ ਫਰੈਸ਼ ਵਾਲੀਆਂ ਨੇ, ਕੋਈ ਕਹਦੇ ਸਕ੍ਰੈਚ ਕੁਛ ਨਹੀਂ ਹੋਣਾ ਜੀ। ਇਹ ਤੇ ਬਿੱਲ ਕੱਟ ਕੇ ਮਸ਼ੀਨ ਦਾ ਬਿੱਲ ਕੱਟ ਕੇ ਮਿਲੂਗਾ ਇਹਨਾਂ ਦਾ।
ਕੋਈ ਸਕ੍ਰੈਚ ਨਹੀਂ। ਹਾਂ
ਬਾਜ਼ਾਰ ਨਾਲੋਂ ਹਜ਼ਾਰ ਕਹਿੰਦੇ, ਦੋ ਹਜ਼ਾਰ ਕਹਿੰਦੇ, ਆਪਾਂ ਤਿੰਨ ਹਜ਼ਾਰ ਪੈਂਤੀ ਸੌ ਦਾ ਫਰਕ ਹੈ ਜੀ। ਬਿੱਲ ਕੱਟ ਕੇ ਆ, ਬਾਜ਼ਾਰ ਨਾਲੋਂ, ਆਨਲਾਈਨ ਨਾਲੋਂ ਵੀ ਐਂ ਲਾ ਲਓ ਸਭ ਕੁਛ ਮਿਲੂ।
ਹੂੰ ਗਾਰੰਟੀ ਵਾਰੰਟੀ ਸਭ ਕੁਝ ਚੱਲੂਗਾ, ਸਭ ਕੁਝ ਚੱਲੂਗਾ।
ਹੂੰ ਅਲਮਾਰੀ ਚਾ ਚਾਰ ਹਜ਼ਾਰ ਤੋਂ ਸ਼ੁਰੂ ਹੋ ਜੂ ਅਲਮਾਰੀ ਸਾਡੇ ਕੋਲੇ।
ਅਲਮਾਰੀ ਕਿੰਨੇ ਦੀ ਦੇ ਦੋਗੇ? ਅਲਮਾਰੀ ਚਾਰ ਹਜ਼ਾਰ ਰੁਪਏ ਤੋਂ ਅਲਮਾਰੀ ਸ਼ੁਰੂ ਆ, ਚਾਰ ਹਜ਼ਾਰ ਤੋਂ। ਆ ਪੰਤਾਲੀ ਸੌ ਲਿਖਿਆ ਕਿ ਇਹੀ ਚਾਰਜ ਦੇ ਦਾਂਗੇ ਆਪਾਂ?
ਇਹੀ ਦੇ ਦਾਂਗੇ ਚਾਰ ਹਜ਼ਾਰ ਦੀ। ਹੋਰ ਦੱਸੋ।
ਜਿਹੜੀ ਤੇ ਪੰਤਾਲੀ ਸੌ ਲਿਖਿਆ ਇਹ ਚਾਰ ਹਜ਼ਾਰ ਦੀ ਮਿਲ ਜੂਗੀ। ਯਾਰ ਕੀ ਮਾੜਾ ਯਾਰ ਘਰੇ ਰੱਖਣ ਨੂੰ। ਸੋਫਾ ਕਿੰਨੇ ਤੋਂ ਸ਼ੁਰੂ ਕਰ ਦਿਆਂਗੇ ਆਪਾਂ?
ਸੋਫਾ ਆਪਣੇ ਕੋਲ ਅਲੱਗ-ਅਲੱਗ ਰੇਟ ਦਾ ਜੀ।
ਹੂੰ
ਪੰਦਰਾਂ ਸੌ ਰੁਪਏ ਸੀਟ ਤੋਂ ਸ਼ੁਰੂ ਕਰ ਦਾਂਗੇ, ਆਪਣਾ ਸਟਾਰਟਿੰਗ ਰੇਟ ਹੈ। ਜਿਵੇਂ ਹੁਣ ਜਿਵੇਂ ਚਾਰ ਸੀਟਡ ਹੈ ਇਹ ਆਪਣੇ ਕੋਲੇ, ਇਹ ਸਾਰਾ ਆਪਾਂ ਦੇ ਦਾਂਗੇ ਛੇ ਹਜ਼ਾਰ ਰੁਪਏ ਦੇ ਦਾਂਗੇ।
ਹਾਂ ਹਾਂ
ਆਹ ਸੋਫਾ ਛੇ ਦਾ ਹੈਗਾ ਤਾਂ ਆਪਾਂ ਤੁਹਾਡੀ ਵੀਡੀਓ ਜਿਹੜਾ ਸ਼ੇਅਰ ਕਰਕੇ ਉਹਨੂੰ ਪਚਵੰਜਾ ਸੌ ਦਾ ਹੀ ਦੇ ਦਾਂਗੇ ਇਹ।
ਆਹਾ ਅੱਛਾ, ਪਚਵੰਜਾ ਸੌ ਦੇ ਦੇ ਦੋਗੇ?
ਹਾਂ ਜੀ।
ਹੈਂ, ਹੋਰ ਕੋਈ ਦਿਖਾਏਗਾ ਪਚਵੰਜਾ ਕੁ ਸੌ ਰੁਪਈਏ ਵਾਲਾ?
ਜਿਵੇਂ ਹੁਣ ਆਹ ਆ ਗਿਆ, ਫਾਈਵ ਸੀਟਡ ਆ ਗਈ, ਆਹ ਕਲਰ ਆ ਜੀ।
ਹਾਂ ਆਹਾ
ਹਾਂ ਜੀ, ਇਹ ਪਚੱਤਰ ਸੌ ਦਾ ਬਣਦਾ ਜੀ, ਸੱਤ ਹਜ਼ਾਰ ਦੇ ਦਾਂਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ।
ਸੱਤ ਹਜ਼ਾਰ ਦਾ ਤੇ ਸਰਾਣੇ ਜੇ ਨਾਲ ਮਿਲਣਗੇ ਕਿ
ਸਾਰਾ ਸਾਰਾ ਹੀ ਸਰਾਣੇ ਨਾਲ ਸੱਤ ਹਜ਼ਾਰ ਦਾ ਜੀ।
ਹੈਂ? ਯਾਰ ਕੀ ਮਾੜਾ ਯਾਰ ਕਰਨੇ ਹੈਂ।
ਸੋਫੇ ਦੀ ਕੁਆਲਿਟੀ ਬਹੁਤ ਆ ਜੀ।
ਆ ਜਾ ਫਿਰ ਉਰੇ ਆ, ਉਰੇ ਆ, ਉਰੇ ਆ, ਜੇ ਫਿਰ ਗੱਲ ਬਣਾਉਣੀ ਹੀ ਆ। ਆਹ ਦੱਸ ਆਹ ਕੀ ਭਾ ਦੇਣਾ ਆਹਾ?
ਇਹ ਆਪਣੇ ਕੋਲ ਰਿਕਲਾਈਨਰ ਆ ਜੀ, ਇਹ ਥ੍ਰੀ ਸੀਟਡ ਆ ਜੀ।
ਹਾਂ ਹੂੰ
ਇਹ ਆਪਾਂ ਸਿਰਫ ਦੇ ਦਾਂਗੇ ਤੁਹਾਨੂੰ ਉੱਨੀ ਹਜ਼ਾਰ ਰੁਪਏ ਦੇ ਦਾਂਗੇ।
ਆਹ ਰਕਲਾਈਨਰ ਵਾਲਾ ਸੋਫਾ, ਤਿੰਨ ਸੀਟਾਂ ਹੈ।
ਹਾਂ ਜੀ, ਹਾਂ ਜੀ।
ਹੂੰ
ਇਹ ਤੋਂ ਬਾਅਦ ਆਪਣੇ ਕੋਲ ਆ ਜਾਣਗੇ ਫਰਿੱਜ ਆ ਗਈ, ਮਾਈਕ੍ਰੋਵੇਵ ਆ ਗਏ।
ਹਾਂ
ਜਿਹੜਾ ਬੰਦਾ Amazon ਤੇ ਸਰਚ ਕਰਕੇ ਆਇਆ ਜੀ, ਆਹ ਰੇਟ ਹੈ ਜੀ, ਆਪਾਂ ਉਹਦੇ ਨਾਲ ਵੀ ਲੈਸ ਦੇ ਦਾਂਗੇ।
ਹਾਂ
ਰੇਟ ਇੰਨਾ ਸਰਪ੍ਰਾਈਜ਼ ਹੋਊਗਾ, ਬੰਦਾ ਖੁਦ ਕਹੂਗਾ ਨਾਲ ਇਹਨੂੰ ਤੂੰ ਵੀ ਇੱਥੋਂ ਲੈ ਕੇ ਜਾ ਚੀਜ਼।
ਇਹਦਾ ਫਿਰ ਇਕੱਠੇ ਆਓ, ਟਰਾਲੀ ਟਰੂਲੀ ਭਰ ਕੇ ਕਰਨੇ ਆ ਬੰਦੇ। ਆ ਫਰਿੱਜਾਂ ਫਰੁੱਜਾਂ ਕੀ ਭਾਅ ਦੀਆਂ? ਕਿਸੇ ਦਾ ਇੱਕ ਅੱਧੀ ਦਾ ਰੇਟ ਦੱਸ ਦੇ, ਪਤਾ ਲੱਗ ਜਾਂਦਾ ਹੁੰਦਾ।
ਰੇਟ ਤਾਂ ਹੀ ਐਂ ਜਿਹੜਾ Amazon ਤੇ ਸਰਚ ਮਾਰ ਕੇ ਆਇਆ ਜੀ ਬੰਦਾ, ਆਹ ਰੇਟ ਹੈ, ਉਹਦੇ ਨਾਲ ਆਪਾਂ ਪੱਚੀ ਕਿ ਤੀਹ ਤੀਹ ਪਰਸੈਂਟ ਲੈਸ ਕਰ ਦਾਂਗੇ।
ਹਾਂ,
ਹੋਰ ਦੱਸੋ, ਬੰਦਾ ਆਨਲਾਈਨ ਸਰਚ ਮਾਰ ਕੇ ਆਇਆ Amazon ਤੇ।
ਉਹ ਆ ਵੱਡੀ ਸਾਰੀ ਫਰਿੱਜ ਕਿੰਨੇ ਦੀ ਆ? ਆਹ ਆਹ ਕਿੰਨੇ ਦੀ? ਇਹਦੇ ਉੱਤੇ ਕਿੰਨਾ ਲਿਖਿਆ?
ਜਿਵੇਂ ਅੜਤਾਲੀ ਹਜ਼ਾਰ ਚਾਰ ਸੌ ਨੱਬੇ ਹੈ ਜੀ ਆਨਲਾਈਨ ਰੇਟ ਅੱਜ ਦਾ।
ਆ ਆ ਆਹ ਜਿਹੜੀ ਕਾਲੀ ਜੀ ਫਰਿੱਜ ਆ।
ਹਾਂ ਜੀ, ਇਹਦੇ ਤੀਹ ਪਰਸੈਂਟ ਲੈਸ ਦੇ ਦਾਂਗੇ।
ਨਹੀਂ, ਅੜਤਾਲੀ ਹਜ਼ਾਰ ਚਾਰ ਸੌ ਨੱਬੇ ਤੋਂ ਵੀ ਤੀਹ ਪਰਸੈਂਟ ਲੈਸ ਆ।
ਹਾਂਜੀ।
ਲੈਸ ਕਰਕੇ ਰੇਟ ਨਹੀਂ ਲਾਇਆ ਹੋਇਆ?
ਨਾ ਹੀ ਆਨਲਾਈਨ ਰੇਟ ਲਾਏ ਹੋਏ ਨੇ ਇਹ। ਅਗਲਾ ਕਹਿ ਦਿੰਦਾ, ਅਸੀਂ ਕਹਿ ਦਿੰਦੇ ਅਗਲੇ ਨੂੰ ਆਨਲਾਈਨ।
ਨਹੀਂ, ਮੇਰੇ ਹਿਸਾਬ ਨਾਲ ਫਿਰ ਤਿੰਨ ਹਜ਼ਾਰ ਪੰਜ ਤੀਹ ਪੰਦਰਾਂ ਹਜ਼ਾਰ ਇਹ ਹੋਰ ਘਟ ਗਈ, ਤਕਰੀਬਨ ਪੰਦਰਾਂ ਹਜ਼ਾਰ ਹੋਰ ਘਟ ਗਈ।
ਹਾਂ
ਇਹ ਕਿੰਨੇ ਦੀ ਰਹਿ ਗਈ? ਤੇਤੀ ਤੇਤੀ ਚੌਂਤੀ ਹਜ਼ਾਰ ਦੀ ਰਹਿ ਗਈ।
ਹਾਂ ਜੀ,
ਆਹਾ ਆਹ ਤੇਤੀ ਚੌਂਤੀ ਹਜ਼ਾਰ ਦੀ ਰਹਿ ਗਈ। ਆਹ ਜਿਹੜੀ ਅਠਾਈ ਹਜ਼ਾਰ ਵਾਲੀ ਆ, ਇਹਦੇ ਚੋਂ ਸਮਝ ਲਾ ਵੀ ਤੂੰ ਅੱਠ ਹਜ਼ਾਰ ਹੋਰ ਘਟ ਗਿਆ, ਵੀਹ ਦੀ ਰਹਿ ਗਈ। ਹੈਂ,
ਤਿੰਨ ਹਜ਼ਾਰ ਤੀਹ ਪਰਸੈਂਟ ਲੈਸ ਕਰ ਦਾਂਗੇ।
ਆਹੋ ਤੀਹ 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 ਹੀ ਬਣਿਆ ਫਿਰ।
ਹਾਂਜੀ
ਹਾਂ, ਤਿੰਨ ਤਕਰੀਬਨ ਤਕਰੀਬਨ ਤਿੰਨ ਹਜ਼ਾਰ ਘਟ ਗਿਆ।
ਹਾਂ,
ਹੈਂ, ਆ ਮਾਈਕ੍ਰੋਵੇਵ ਜਾਂ ਇਹ ਸੋਲਾਂ ਹਜ਼ਾਰ ਨੌ ਸੌ ਦਾ, ਇਹਦੇ ਚੋਂ ਵੀ ਤੀਹ ਪਰਸੈਂਟ ਘਟਾ ਦਿਆਂ, ਇਹਦੇ ਚੋਂ ਪੱਚੀ ਪਰਸੈਂਟ ਘਟਾਉਣਾ, ਪੱਚੀ ਸੌ ਇੱਕ ਘਟ ਗਿਆ ਕਰਨਿਆ ਤੇ ਤਕਰੀਬਨ ਸਤਾਰਾਂ ਅਠਾਰਾਂ ਸੌ ਇੱਕ ਘਟ ਗਿਆ।
ਇਹ 'ਚੋਂ ਪੱਚੀ ਪਰਸੈਂਟ ਹੈ ਜੀ। ਹਾਂ,
ਹੈਂ ਵੀ ਮੰਨ ਲਾ ਤੂੰ ਪੰਦਰਾਂ ਸੌ ਹੀ ਹੋਰ ਲਾ ਲਾ, ਪੱਚੀ ਸੌ ਤੇ ਪੰਦਰਾਂ ਸੌ, ਚਾਰ ਹਜ਼ਾਰ ਘਟ ਗਿਆ, ਇਹ ਬਾਰਾਂ ਹਜ਼ਾਰ ਰੁਪਏ ਦਾ ਰਹਿ ਗਿਆ। ਹੈਂ
ਸਾਰਾ ਲੈਸ ਕੱਟ ਕੇ ਜਿਹੜਾ ਰੇਟ ਕਿਹਾ ਜੀ, ਕਸਟਮਰ ਆ ਜੇ ਵਿਜ਼ਿਟ ਕਰ ਲੇ, ਰੇਟ ਉਹੀ ਮਿਲੂਗਾ ਜੀ।
ਹੂੰ ਹਾਂ
ਆਪਾਂ ਉਹ ਨਹੀਂ ਕਰਦੇ ਵੀਡੀਓ 'ਚ ਦਿਖਾ ਕੁਛ ਹੋਰ ਦਿੱਤਾ, ਦੇ ਕੁਛ ਹੋਰ ਦੀ।
ਆ ਆ ਆਹ ਆਹ ਜਿਵੇਂ ਅੜਤਾਲੀ ਹਜ਼ਾਰ ਚਾਰ ਸੌ ਨੱਬੇ ਆ, ਇਹਨੂੰ ਵੀ ਤੀਹ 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 ਪਰਸੈਂਟ ਘਟਾ ਲਗੇ।
ਤੀਹ ਪਰਸੈਂਟ ਲੈਸ ਹੈ ਜੀ।
ਆਹਾ ਮਾੜੀ ਜੀ ਖੋਲਣਾ ਮੈਂ ਫਰਿੱਜ
ਹਾਂ, ਆ ਲਓ ਜੀ,
ਤੇ ਇਹਦਾ ਬਿੱਲ ਬੁੱਲ ਤਾਂ ਦੇਵਾਂਗੇ ਫੁੱਲ ਗਾਰੰਟੀ ਵਾਰੰਟੀ।
ਬਿੱਲ ਹੋਊਗਾ ਜੀ, ਗਾਰੰਟੀ ਵਾਰੰਟੀ ਸਾਰੀ ਕੰਪਨੀ ਦੀ ਹੁੰਦੀ ਹੈ ਜੀ।
ਹਾਂ ਵੀ ਜੋ ਕੰਪਨੀ ਦੀ ਹੋਊਗੀ ਉਹ ਮਿਲੂਗੀ ਕੋਈ।
ਹਾਂ ਹਾਂ,
ਹੈਂ ਤੇ ਇਹਦੇ ਚੋਂ ਤੀਹ ਪਰਸੈਂਟ ਘਟ ਗਿਆ ਤੇ ਪੰਜ ਤੀਆ ਘੱਟੋ ਘੱਟ ਮੰਨ ਲਓ ਚੌਦਾਂ ਹਜ਼ਾਰ ਰੁਪਈਆ ਘੱਟੋ ਘੱਟ ਘਟੂਗਾ। ਅੜਤਾਲੀ ਹਜ਼ਾਰ ਰੁਪਈਏ ਦੀ ਆ, ਮੈਂ ਅੜਤਾਲੀ ਹਜ਼ਾਰ ਪੰਜ ਸੌ ਦੀ ਆ, ਤੇ ਚੌਦਾਂ ਹਜ਼ਾਰ ਰੁਪਈਆ ਘਟਾ ਦੋ ਸਮਝ ਲਾ, ਤੇ ਇਹ ਚੌਂਤੀ ਪੈਂਤੀ ਹਜ਼ਾਰ ਦੀ ਰਹਿ ਜਾਣੀ। ਮੈਂ ਤਕਰੀਬਨ ਰੇਟ ਦੱਸ ਰਿਹਾ ਮੈਂ, ਪੱਕੇ ਨਾ ਹੋ ਜਾਓ, ਇਦੋਂ ਵੀ ਘਟ ਸਕਦਾ, ਇਦੋਂ ਮਾੜਾ ਮੋਟਾ ਹਜ਼ਾਰ ਪੰਜ ਸੌ ਵੱਧ ਵੀ ਸਕਦਾ। ਆ ਆ ਜਿਹੜੇ ਸੋਲਾਂ ਹਜ਼ਾਰ ਨੌ ਸੌ ਵਾਲੀ, ਇਹ ਵੀ ਘਟੂਗਾ ਕਿ ਪੂਰਾ ਹੀ ਆ?
ਇਹ ਵੀ ਘਟੂਗਾ ਜੀ, ਘਟੂਗਾ ਜੀ ਇਹ 'ਚੋਂ।
ਹੈਂ ਆ ਜਾ ਫਿਰ ਹੋਰ ਇੱਧਰ ਆ ਆ ਕੀ ਪਿਆ? ਆਹ ਆਹ
ਆਹ ਸਾਰਾ ਸਟੋਰ ਹੈ ਜੀ। ਜੇ ਕਿਸੇ ਨੇ ਹੋਲਸੇਲ 'ਚ ਸਟੋਕ ਲੈਣਾ ਸਾਡੇ ਤੋਂ, ਉਹ ਵੀ ਹੁੰਦਾ ਜੀ।
ਅੱਛਾ, ਤੇ ਇੰਨੇ ਚੋਂ ਸਮਾਨ ਲੱਭ ਜਾਂਦਾ ਭਲਾ ਤੁਹਾਨੂੰ ਵੀ ਕਿੱਥੇ ਕੀ ਪਿਆ?
ਹਾਂ ਜੀ, ਸਾਰਾ ਹੀ ਸਾਰਾ ਪਤਾ ਹੁੰਦਾ ਜੀ ਸਾਨੂੰ।
ਹੈਂ ਤੂੰ ਦੇਖ ਤਾਂ ਸਹੀ ਕਰਨਿਆ, ਇਹ ਸਾਰਾ ਨਵੇਂ ਸਾਲ ਤੱਕ ਪੂਰਾ ਜ਼ਿਆਦਾ ਹੀ ਆਫਰ ਚੱਲੀ ਜਾਂਦਾ। ਨਵੇਂ ਸਾਲ ਤੱਕ ਜਿਹਨੇ ਚੱਕ ਕੇ ਲਿਜਾਣਾ, ਜਿਹੜਾ ਕੋਈ ਚੱਕ ਕੇ ਲਿਜਾਣਾ, ਆ ਜਾਓ ਲੈ ਜਾਓ, ਲੈ ਜਾਓ। ਕਰਨਿਆ ਆਹ ਸਾਰਾ ਵਿਹਲਾ ਕਰਨਾ, ਨਵਾਂ ਨਵਾਂ ਸਮਾਨ ਹੀ ਪਿਆ ਇਹਦੇ ਵਿੱਚ, ਸਾਰੇ ਦੇ ਵਿੱਚ ਆਹ ਸਾਰੇ ਦੇ ਵਿੱਚ ਨਵਾਂ ਨਵਾਂ ਸਮਾਨ ਹੀ ਆ। ਐ ਗੱਤੇ ਜੇ ਦੇਖ ਕੇ ਐ ਨਾ ਕਹਿ ਦਿਓ ਆ ਜਾ ਉਰੇ ਆ ਜਾ, ਕਿਹੋ ਜਿਹਾ ਸਮਾਨ ਪਿਆ ਉਰੇ ਦਿਖਾ ਦਿੰਨਾ ਤੈਨੂੰ ਮੈਂ। ਇਹੋ ਜਿਹਾ ਸਮਾਨ ਪਿਆ ਪੁੱਤ, ਇਹੋ ਜਿਹਾ ਨਿਕਲਣਾ। ਆਹ ਮੋਮੀ ਕਾਗਜ਼ ਉੱਤੇ ਚੜੇ ਹੋਏ ਆ, ਮੋਮੀ ਕਾਗਜ਼। ਆਹਾ ਆਹ ਜਿਹੜੀ ਦਸ ਹਜ਼ਾਰ ਪੰਜ ਸੌ ਦੀ ਫਰਿੱਜ ਆ ਇਹਦੀ, ਆਹ ਇਹ ਐਮ ਆਰ ਪੀ ਆ ਕਿ ਤੂੰ ਘਟਾਵਾਂਗੇ ਆਪਾਂ?
ਐਮ ਆਰ ਪੀ ਤੇ ਤਾਂ ਬਹੁਤ ਹੈ ਜੀ, ਇਹ ਤਾਂ ਦਸ ਹਜ਼ਾਰ ਪੰਜ ਸੌ ਵੇਚਣ ਵਾਲਾ ਰੇਟ ਹੈ ਜੀ ਸਾਡਾ।
ਇਹ ਵੇਚਣ ਵਾਲਾ ਰੇਟ ਲਾਇਆ ਹੋਇਆ।
ਇਹ ਤਾਂ ਜਿਹੜਾ ਤੁਹਾਡੇ ਵੀਡੀਓ ਸ਼ੇਅਰ ਕਰਕੇ ਆ ਗਈ, ਇਹਨਾਂ 'ਚੋਂ ਪੰਜ ਪੰਜ ਸੌ ਰੁਪਇਆ ਹੋਰ ਘਟਾ ਦਾਂਗੇ ਮਸ਼ੀਨ 'ਚੋਂ ਰੇਟ ਜੀ।
ਹੂੰ ਅੱਛਾ, ਆਹ ਗਿਆਰਾਂ ਹਜ਼ਾਰ ਦੀ ਦੇ ਦਿਆਂਗੇ, ਆਹ ਸਤਾਨਵੇਂ ਸੌ ਦੀ ਦੇ ਦਿਆਂਗੇ, ਆਹ ਸਤਾਨਵੇਂ ਸੌ ਦੀ ਦੇ ਦਿਆਂਗੇ, ਆਹ ਸਤਾਨਵੇਂ ਸੌ ਦੀ ਦੇ ਦਿਆਂਗੇ, ਆਹ ਪੰਜ ਸੌ ਸਾਢੇ ਗਿਆਰਾਂ ਹਜ਼ਾਰ ਦੀ ਦੇ ਦਿਆਂਗੇ, ਆਹ ਤੇਰਾਂ ਹਜ਼ਾਰ ਚਾਰ ਸੌ ਦੀ ਦੇ ਦਿਆਂਗੇ, ਆਹ ਤੇਰਾਂ ਹਜ਼ਾਰ ਚਾਰ ਸੌ ਦੀ, ਆਹ ਤੇਰਾਂ ਹਜ਼ਾਰ ਚਾਰ ਸੌ ਦੀ, ਆਹ ਤੇਰਾਂ ਹਜ਼ਾਰ ਚਾਰ ਸੌ ਰੁਪਏ ਦੀ। ਐਂ ਗੱਲਬਾਤ ਆ, ਤੁਹਾਨੂੰ ਸਾਰੇ ਰੇਟ ਦੱਸਦੇ ਆ, ਠੀਕ ਆ ਕਿ ਨਹੀਂ?
ਸਾਰਾ ਕੁਝ ਮਿਲ ਜਾਣਾ ਜੀ। ਜਿਵੇਂ ਹੁਣ ਮਿਲਟਨ ਦਾ ਸਮਾਨ ਦਿਖਾਉਣਾ ਜੀ ਮੈਂ ਤੁਹਾਨੂੰ,
ਆ ਜਾ ਆ ਜਾ ਆ ਜਾ, ਲੈ ਵਿਖਾ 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 ਵਿਖਾ। ਇੱਧਰਲੇ ਪਾਸੇ ਉਹ ਦੇਖ ਕਿੱਡਾ ਕਿੱਡਾ ਸਮਾਨ ਪਿਆ, ਕਿੰਨਾ ਪਿਆ ਸਮਾਨ। ਉਹ ਆ ਆ ਆਪਣੇ ਭਾਈਚਾਰੇ ਦਾ ਮਹਿਕਮੇ ਦਾ ਸਮਾਨ ਪਿਆ ਵਿੱਚ ਹੀ। ਆਹ ਦੇਖ ਲੈ, ਲੈ
ਬੋਸ਼ ਕੰਪਨੀ ਦਾ ਜੀ ਇਹ।
ਲੈ ਵਿੱਚ ਹੀ ਆ ਪਿਆ।
ਆ ਗਏ ਜਿਵੇਂ ਕੰਟੇਨਰ ਆ ਗਏ ਮਿਲਟਨ ਦੇ ਆ ਗਏ, ਆ ਟੀਫਨ ਆ ਗਏ।
ਹੂੰ ਆ ਚਾਰ ਚਾਰ ਸੌ ਰੁਪਏ ਦਾ ਚੱਕ ਲਓ।
ਹਾਂ, ਬਾਕੀ ਆ ਆ ਗਿਆ ਜੀ ਚਾਰਜਿੰਗ ਵਾਲਾ ਜੀ, ਮਤਲਬ ਇਹਨੂੰ ਇਲੈਕਟ੍ਰੀਕਲ ਟਿਫਨ ਆ ਇਹ।
ਹੂੰ
ਰੋਟੀ ਗਰਮ ਕਰੋ, ਕੁਛ ਕਰੋ, ਜਿਵੇਂ ਆਪਾਂ ਆਫਿਸ ਵਗੈਰਾ 'ਚ ਜਾਂਦੇ ਹਾਂ ਜਾਂ ਬੱਚੇ ਨੂੰ ਸਕੂਲ 'ਚ ਭੇਜਦੇ ਹਾਂ। ਹੋਰ ਹਾਂ ਜੀ,
ਅੱਛਾ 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 ਸਾਢੇ ਸੱਤ ਸੌ ਰੁਪਈਏ ਦਾ ਲੇਕਿਨ ਇਹ ਹੈਗਾ, ਵਿੱਚੇ ਹੀ ਤਾਰ ਮਿਲਣੀ ਆ, ਵਿੱਚੇ ਹੀ ਇਹਦੇ। ਇੱਕੋ ਹੀ ਮਿੰਟ ਮੈਨੂੰ ਖੋਲ ਕੇ ਦੇਖ ਲੈਣ ਦੇ, ਕੋਈ ਟੁੱਟ ਭੱਜ ਵੀ ਨਾ।
ਮੈਂ ਸਮਝ ਗਿਆ। ਇਹਦੇ ਵਿੱਚ ਲੇਕਿਨ ਰੋਟੀ ਦਾਲ ਐ ਰੱਖਤੀ, ਐ ਲਾਤਾ ਪਲੱਗ, ਤੇ ਇਹਦੇ ਵਿੱਚ ਸਾਰਾ ਕੁਝ ਤੱਤਾ ਹੋ ਜਾਂਦਾ।
ਇਹ ਤੋਂ ਵੱਡਾ ਵੀ ਮਿਲ ਜੂਗਾ, ਚਾਰ ਡੱਬੀ ਵਾਲਾ ਵੀ ਮਿਲ ਜੂਗਾ ਜੀ।
ਇਹ ਸਾਢੇ ਨੌ ਸੌ ਦਾ।
ਹਾਂ, ਇਹ ਵੀ ਮਿਲਟਨ ਦਾ ਹੀ।
ਹੂੰ, ਸਾਢੇ ਨੌ ਸੌ ਰੁਪਏ ਦਾ। ਉਹ ਆ ਤਾਰ ਜੀ ਰਹਿ ਗਈ ਓਏ ਬਾਹਰ।
ਆ ਸਾਰੇ ਤਰ੍ਹਾਂ ਦੀ ਮਿਲ ਜਾਣਗੀਆਂ। ਬੋਤਲ ਚਾਹੀਦੀ ਹੈ, ਬੋਤਲ ਮਿਲ ਜੂਗੀ ਜੀ।
ਹੂੰ, ਚੱਕੋ ਬਈ, ਚੱਕੋ ਬਈ, ਚੱਕੋ।
ਕੁਛ ਵੀ ਚਾਹੀਦਾ ਮਿਲਟਨ ਦਾ ਹੀ, ਆਨਲਾਈਨ ਤੋਂ ਵੀ ਘੱਟ ਰੇਟ ਤੇ ਦੇ ਦਾਂਗੇ।
ਹੂੰ, ਲੈ ਜੋ ਉਹਦੇ ਆ ਆ ਸ਼ਰਨੇ ਵਾਲਾ ਮਹਿਕਮਾ ਪਿਆ, ਇਹ ਕੁਛ ਕੁਛ ਜੋੜੇ ਪਏ ਆ।
ਨਹੀਂ, ਇਹ ਤਾਂ ਸਟਾਕ ਪਿਆ ਜੀ, ਇਹ ਤਾਂ ਇੱਕ ਵਾਰ ਅਸੀਂ ਸੈਂਪਲ ਲਾਇਆ ਹੋਇਆ ਜੀ।
ਚਾਰ ਸੌ ਰੁਪਏ ਦਾ ਬੂਟ ਚੱਕੋ,
ਆਨਲਾਈਨ ਨਾਲੋਂ ਪੰਜਾਹ ਪਰਸੈਂਟ ਲੈਸ ਦੇ ਦਾਂਗੇ ਬੂਟ ਤੇ ਵੀ।
ਕੋਈ ਬੂਟ ਚੱਕੋ ਆਨਲਾਈਨ। ਆ ਆ ਦੱਸ, ਆ ਕਿੰਨੇ ਦਾ ਦੇਵੇਂਗਾ? ਆ ਡੱਬਾ ਜਿਹਾ, ਆ ਡੱਬਾ ਜਿਹਾ ਚਿੱਟ, ਇਹ ਕਾਹਦੇ ਵਾਸਤੇ ਆ?
ਇਹ ਤਾਂ ਰੂਮ 'ਚ ਰੱਖ ਲਓ, ਕੁਛ ਤੇ ਵੀ ਰੱਖ ਲਓ, ਇਹ ਤਾਂ ਯੂਜ਼ਿੰਗ ਲਈ।
ਹੂੰ, ਉਹ ਕੱਚ ਦਾ ਨਹੀਂਗਾ, ਪਲਾਸਟਿਕ ਜੇ ਦਾ। ਹੂੰ,
ਆਨਲਾਈਨ ਨਾਲੋਂ ਪੰਜਾਹ ਪਰਸੈਂਟ ਲੈਸ ਹੈ ਜੀ ਇਹ ਤੇ ਵੀ।
ਚੱਕੋ। ਇੱਥੇ ਜਰਾ ਕਹਿਣ ਕਾਂਜੀਆਂ ਕਰਨੇ ਮੈਨੂੰ ਜਾਂਦੇ ਹੋਏ ਨੂੰ ਦੱਸਣਾ ਸੀ ਓਏ। ਹੈਂ ਹਾਂ ਹਾਂ, ਇਹ ਕਾਹਦੇ ਵਾਸਤੇ ਆ ਇਹ?
ਆਹ ਸਵੀਪਿੰਗ ਵਾਲੀਆਂ ਨੇ ਜੀ, ਆਹ ਲਓ ਜੀ। ਇਹ ਜਿਹੜਾ ਬੰਦਾ ਸਵੀਪਿੰਗ ਕਰਦਾ, ਹੋਰ ਕਰਦਾ ਜੀ, ਉਹਨਾਂ ਲਈ ਹੈ ਇਹ।
ਆਪਾਂ ਯਾਰ ਪੂਲ ਪਾਲ ਚ ਐ ਕਰਿਆ ਕਰਾਂਗੇ। ਓਏ ਹਵਾ ਭਰਦੀ ਆ, ਵੈਕਿਊਮ ਕਰ ਲੈਂਦੀਆਂ। ਆ ਹਾਂ ਜੁੜ ਗਈਆਂ ਦੇਖ, ਐ ਵੈਕਿਊਮ।
ਇਹ 'ਚ ਸਟਾਕ ਵੀ ਬਹੁਤ ਹੈ ਜੀ,
ਯਾਰ ਮੈਂ ਨਾ ਮੋਟਰਸਾਈਕਲ ਤੇ ਲਾ ਕੇ ਜਾਣ ਨੂੰ ਵੀ ਕੀ ਹਰਜ ਆ? ਨਹੀਂ, ਥੋੜਾ ਜਿਹਾ ਨਿਗਾਹ ਜੀ ਵੱਧਦੀ ਘਟਦੀ ਜੀ ਇਹਦੇ ਨਾਲ।
ਉਹ ਲਾਉਣ ਵਾਲੇ ਆ ਮੂਹਰੋਂ ਸਟਿੱਕਰ ਜੇ ਲੱਗੇ ਮੂਹਰੇ।
ਅੱਛਾ, ਲਾਉਣ ਵਾਲੇ ਆ।
ਸਟਿੱਕਰ ਲੱਗਿਆ।
ਅੱਛਾ, ਉਹ ਸਕਿੱਟਰ ਲਾਉਣ ਵਾਲੇ ਆ। ਲੈ
ਆ ਗੇਂਦਾਂ ਪਈਆਂ, ਜਿੰਨੀ ਬੋਲ ਪਈ ਹੈ ਜੀ, ਇਹ ਪੰਦਰਾਂ ਰੁਪਏ ਪੀਸ ਦੇ ਦਾਂਗੇ।
ਹਾਂ, ਪੰਦਰਾਂ ਰੁਪਈਆਂ ਦੀਆਂ ਗੇਂਦਾਂ ਚੱਕੋ। ਕਰਨੇ ਲੈ ਚੱਲ ਗਏ ਆਪਣੇ ਲਈ ਉਹਦੇ ਖੇਡਣ ਨੂੰ। ਹੈਂ
ਪੰਦਰਾਂ ਵੀ ਛੱਡੋ ਜੀ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਉਂਦਾ ਉਹਨੂੰ ਦਸ ਰੁਪਏ ਗੇਂਦ ਦੇ ਦਾਂਗੇ।
ਹਾਂ, ਚੱਕੋ ਦਸ ਦਸ ਰੁਪਈਏ ਦੀਆਂ ਗੇਂਦਾਂ।
ਸੱਤਰ ਰੁਪਏ ਦੀ ਬਾਜ਼ਾਰ ਦਾ ਰੇਟ ਹੈ,
ਯਾਰ ਕਰਨੇ ਆਪਾਂ ਮੈਚ ਵਾਸਤੇ ਹੀ ਲੈ ਚੱਲ ਗਏ ਬਾਬਾ। ਕਿ ਓਏ ਆ ਜਹਾਜ਼ ਵਾਲਾ ਓਏ, ਓਏ ਆਹਾ ਭਰਾਵਾ, ਆ ਨਾ ਆਹਾ ਆਹਾ ਕਰਨੇ ਪੰਤਾਲੀ ਪੰਤਾਲੀ ਸੌ ਰੁਪਈਏ ਦਾ ਦਿੱਤਾ ਸੀ ਨਿਊਜ਼ੀਲੈਂਡ ਜਾਂਦਿਆਂ ਨੇ ਦਿੱਤਾ ਸਾਨੂੰ ਏਅਰਪੋਰਟ ਤੇ ਪੰਤਾਲੀ ਪੰਤਾਲੀ ਸੌ ਦਾ।
ਆਨਲਾਈਨ ਨਾਲੋਂ ਪੰਜਾਹ ਪਰਸੈਂਟ ਲੈਸ ਹੈ ਜੀ।
ਐਂ ਪਾ ਕੇ ਯਾਰ ਇਹ ਤਾਂ ਹੋਰ ਤਾਂ ਹੋਰ, ਇਹ ਤਾਂ ਨਾ ਗੱਡੀ ਦੇ ਵਿੱਚ ਪਾ ਕੇ ਪੈਣਾ ਹੋਵੇ ਬੜਾ ਵਧੀਆ ਨੀਂਦ ਆਉਂਦੀ ਗੱਡੀ।
ਆਹ ਲਓ ਜੀ, ਹੋਰ ਜਿਵੇਂ ਲੇਡੀਜ਼ ਪਰਸ ਆ ਗਏ ਸਾਡੇ ਲਵੇ ਜੀ, ਬ੍ਰਾਂਡ ਦਾ ਹੈਗਾ ਜੀ
ਹੈਂ ਹੂੰ ਹੂੰ ਹੂੰ
ਵੈਨਨ ਸੇਨ ਦਾ, ਤੇ ਇਹ 'ਤੇ ਵੀ ਆਪਾਂ ਚਾਲੀ ਪਰਸੈਂਟ ਲੈਸ ਦੇ ਦਾਂਗੇ ਆਨਲਾਈਨ ਨਾਲੋਂ। ਐਮਾਜ਼ੋਨ ਤੋਂ ਜਿੰਨਾ ਰੇਟ ਹੋਊਗਾ ਚਾਲੀ ਪਰਸੈਂਟ ਲੈਸ ਕਰ ਦਾਂਗੇ ਉਹ 'ਤੇ।
ਚੱਕੋ ਬੀਬੀਆਂ ਵਾਸਤੇ ਵੀ ਖਜ਼ਾਨਾ ਇਹਦਾ। ਟਰਾਲੀ ਭਰ ਕੇ ਆ ਜਾਓ ਯਾਰ ਪਿੰਡਾਂ ਵਾਲੇ, ਇੱਥੇ ਸਮਾਨ ਤਾਂ ਵਾਧੂ ਆ, ਟਰਾਲੀ 'ਚ ਹੀ ਸਮਾਨ। ਉਹ ਤੁਹਾਡਾ ਭਲਾ ਹੋ ਜੇ ਓਏ, ਆ ਜਿੰਮ ਵਾਲਾ ਪਿਆ ਸਮਾਨ। ਲੈ
ਜਿੰਮ ਵਾਲਾ
ਕਿੱਥੇ ਰਸੋਈਆਂ, ਕਿੱਥੇ ਜਿੰਮ। ਹੂੰ,
ਸਾਰਾ ਹੀ ਮਿਲੂਗਾ ਜੀ ਓਵਰਆਲ।
ਇਹ ਨਿਗਾਹ ਮਾਰ ਕਰਨੇ ਕੋਈ ਪਏ ਇਹਨਾਂ ਕੋਲੇ ਹਲ ਸੁਹਾਗਾ ਵੀ ਹੋਊਗਾ ਪਾਸੇ ਆਸੇ, ਕੋਈ ਨਿਗਾਹ ਆਪਾਂ ਨੂੰ ਮਾਰਨੀ ਪਊ। ਐਡਾ ਸਟੋਰ ਆ ਨਾ, ਕੋਈ ਸੁਹਾਗਾ ਸੁਹਾਗਾ ਵੀ ਪਿਆ ਹੋਣਾ ਇਹਨਾਂ ਕੋਲੇ ਕਿਸੇ ਪਾਸੇ। ਆਹ ਜਿੰਮ ਵਾਲਾ ਸਾਰਾ ਸਮਾਨ ਇਹ ਵੀ ਡਿਸਕਾਊਂਟ ਤੇ ਲੈ ਜਾਓ ਚੱਕ ਕੇ।
ਜਿੰਮ ਡਿਸਕਾਊਂਟ 'ਤੇ ਹੀ, ਔਨਲਾਈਨ ਨਾਲੋਂ ਜਿੰਨਾ ਔਨਲਾਈਨ ਰੇਟ ਹੋਊਗਾ ਜੀ, ਇਹ 'ਤੇ ਪੰਜਾਹ ਪਰਸੈਂਟ ਲੈਸ ਕਰਦੇ ਹਾਂ ਅਸੀਂ ਮੈਕਸੀਮਮ।
ਹੂੰ ਹੂੰ
ਇਹ 'ਤੇ ਹੀ ਆਪਣਾ ਮੰਨ ਕੇ ਚੱਲੋ ਤੁਸੀਂ, ਇਹ 'ਤੇ ਆਪਾਂ ਸੱਠ ਪਰਸੈਂਟ ਲੈਸ ਦੇ ਦਾਂਗੇ ਐਮਾਜ਼ੋਨ 'ਤੇ ਜਿੰਨਾ ਰੇਟ ਹੋਊ।
ਯਾਰ ਤੁਸੀਂ ਇਕੱਠਾ ਆ ਕੇ ਸੌਦਾ ਮਾਰੋ ਯਾਰ, ਇਹਨੇ ਰਵੀ ਨੇ ਕਰ ਹੀ ਲੈਣਾ ਯਾਰ ਤੁਹਾਡੇ। ਤੁਸੀਂ ਆਓ ਜਿੰਮ ਜੁਮ। ਆਹ ਦੇਖੋ, ਆਹ ਕੀ ਪਿਆ, ਆਹ ਮੈਟ ਨਹੀਂ ਉਹ ਉਹ ਜੋਗੇ ਵਾਲਾ,
ਯੋਗਾ ਮੈਟ ਜੀ, ਯੋਗਾ ਮੈਟ ਮਿਲ ਜੂ।
ਜੋਗੇ ਵਾਲਾ ਇਹ ਕਿੰਨੇ ਕਿੰਨੇ ਦਾ ਦੇ ਦਗੇ?
ਇਹ ਆਪਾਂ ਜੀ ਦੋ ਸੌ ਰੁਪਈਏ ਦਾ ਪੀਸ ਦੇ ਦਾਂਗੇ।
ਇਹ ਤਾਂ ਭਲੇ ਵਾਲਾ ਕੰਮ ਹੀ ਆ, ਕੋਈ ਜੋਗਾ ਹੀ ਕਰੂਗਾ। ਦੋ ਦੋ ਸੌ ਰੁਪਏ ਦਾ ਚੱਕੋ। ਤੇ ਆਹ ਲੋਹੇ ਵਾਲੇ ਬੈੱਡ ਲੈਦੀ ਜੀ ਚੀਜ਼ ਨਹੀਂ ਯਾਰ ਇਹ ਹੈ ਹੈ ਰਵੀ?
ਇਹ ਸਿਰਫ ਆਪਾਂ ਮੰਨ ਕੇ ਚੱਲੋ ਜੀ ਪੰਤਾਲੀ ਸੌ ਰੁਪਇਆ ਪਰ ਪੀਸ ਦੇ ਦਾਂਗੇ ਇਹਦਾ ਵੀ।
ਹਾਂ, ਬੈੱਡ ਪੰਤਾਲੀ ਸੌ ਰੁਪਏ ਦਾ।
ਹਾਂ ਜੀ।
ਤੇ ਜੇ ਕਿਸੇ ਨੇ ਗੱਦਾ ਵੀ ਨਾਲ ਲੈਣਾ ਹੋਵੇ?
ਗੱਦਾ ਜੀ, ਜਿਹੇ ਜਿਹਾ ਗੱਦਾ ਚਾਹੀਦਾ ਜੀ, ਪੰਜ ਇੰਚੀ ਛੇ ਇੰਚੀ, ਉਹੋ ਜਿਹਾ ਰੇਟ ਹੋ ਜੂਗਾ।
ਤੇ ਆਹ ਆਹ ਜਿਹੜੇ ਬੈਂਚ ਬੁੰਚ ਜੇ ਪਏ ਆ, ਇਹ ਭਲਾ ਸਕੂਲ ਵਾਲੇ ਨਹੀਂ? ਹੋਰ ਵੀਰੇ ਕੀ ਹਾਲ ਆ ਸੋਹਣਾ? ਇਹ ਆਹ ਸਕੂਲਾਂ ਸਕਾਲਾਂ ਵਾਲੇ ਬੈਂਚ ਨਹੀਂ ਕਿ ਘਰੇ ਕੰਮ ਆਉਣ ਵਾਲੇ ਹੀ ਆ
ਇਹ ਸਟੱਡੀ ਟੇਬਲ ਆ ਗਏ ਸਾਰਾ, ਘਰਿਆਂ 'ਚ ਵੀ ਯੂਜ਼ ਹੁੰਦਾ, ਸਕੂਲ 'ਚ ਵੀ ਹੁੰਦਾ ਬੱਚਿਆਂ ਲਈ, ਬੱਚਿਆਂ ਦੀ ਪੜ੍ਹਾਈ ਵਾਸਤੇ ਹੀ ਸਪੈਸ਼ਲੀ ਇਹ।
ਯਾਰ? ਇਹੋ ਜੀ ਚੀਜ਼ ਕਿਤਾਬਾਂ ਕਤੂਬਾਂ ਧਰਨ ਨੂੰ ਯਾਰ ਘਰੇ, ਭਾਵੇਂ ਜੁੱਤੇ ਧਰ ਲਾ, ਕਿਤਾਬਾਂ ਧਰ ਲਾ।
ਇਹ
ਹੈਂ, ਅੱਠ ਅੱਠ ਸੌ ਰੁਪਈਏ ਦਾ ਪੀਸ ਬਣਿਆ ਵਾ।
ਅੱਠ ਸੌ ਰੁਪਇਆ ਪੀਸ ਦੇ ਦਾਂਗੇ ਜੀ।
ਹੈਂ, ਘਰੇ ਚੀਜ਼ ਹੀ ਪਈ ਹੋਈ ਸੋਹਣੀ ਲੱਗਦੀ ਆ ਯਾਰ। ਹੈਂ, ਕੀ ਹਰਜ ਆ? ਆਹ ਜਵਾਕਾਂ ਦੇ ਪੜਨ ਵਾਲੇ ਟੇਬਲ ਟੂਬਲ, ਹੂੰ
ਟੇਬਲ ਹੋ ਗਏ, ਕੰਸੋਲ ਹੋ ਗਿਆ ਜੀ ਆਪਣੇ ਕੋਲੇ ਆਹ ਸਾਰਾ
ਇਹਨਾਂ ਨੇ ਤਾਂ ਦੇਣੇ ਹੀ ਆ ਹੁਣ। ਹੂੰ ਤੇ ਆ ਇਹਨਾਂ ਡੱਬਿਆਂ 'ਚ ਕੀ ਪਿਆ ਭਲਾ ਇਹਨਾਂ 'ਚ?
ਸਟੋਕ ਭਰਿਆ ਹੁੰਦਾ ਜੀ ਸਾਰਾ ਆ ਜਾਂਦਾ ਜੀ। ਜਿਵੇਂ ਹੁਣ ਕਿਸੇ ਨੂੰ ਔਡਰ ਡਿਲੀਵਰੀ ਦੇਣੀ ਹੁੰਦੀ ਹੈ ਜੀ, ਫੋਨ 'ਤੇ ਔਡਰ ਆ ਜਾਂਦਾ, ਉਹਨਾਂ ਦਾ ਸਟੋਕ ਪੈਕ ਕੀਤਾ ਹੁੰਦਾ ਜੀ ਇਹ।
ਹੂੰ ਅੱਛਾ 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 ਅੱਛਾ, ਤੇਰੇ ਕੋਲ ਆਨਲਾਈਨ ਵੀ ਮਤਲਬ ਤੇਰੇ ਤੋਂ ਮੰਗਾ ਸਕਦੇ ਆ।
ਹਾਂ, ਫੋਨ ਕਾਲ ਕਰ ਦਿੰਦਾ ਜੀ ਬੰਦਾ, ਕਿਆ ਔਡਰ ਚਾਹੀਦਾ ਸਾਨੂੰ, ਉਹਨਾਂ ਦੀ ਪੈਕਿੰਗ ਕੀਤੀ ਹੁੰਦੀ ਹੈ ਜੀ ਇਹ ਸਾਰੀ।
ਹੂੰ ਤੇ ਆ ਯਾਰ ਭਲਾ ਆਹ ਫੋਟੋ ਸਟੇਟ ਵਾਲੀ ਮਸ਼ੀਨ ਨਹੀਂ ਯਾਰ ਆਹ ਕਾਹਦੇ ਵਾਲੀ ਆ ਇਹ?
ਨਹੀਂ, ਇਹ ਟਰੋਲੀ ਹੈ ਜੀ। ਇਹ ਕਿਸੇ ਮਲਟੀਪਰਪਜ਼ ਹੈ ਜੀ, ਇਹ 'ਚ ਡਰੋਰ ਨੇ।
ਪਤਾ ਤਾਂ ਲੱਗੇ ਯਾਰ ਕੋਹ। ਹਾਂ, ਰੇੜ ਰੂੜ ਕੇ ਪਰੇ ਉਰੇ ਕਰਨ ਨੂੰ ਆ।
ਹਾਂ ਜੀ,
ਤੇ ਆ ਵੀ ਇਹਦੇ ਨਾਲ ਦੇ ਹੀ ਸੰਦ ਆ
ਹਾਂ ਜੀ, ਇਹ ਵੀ ਇਹ ਸਟੱਡੀ ਟੇਬਲ ਯੂਜ਼ ਕਰ ਲਓ, ਚਾਹੇ ਮਲਟੀ ਟਰੋਲੀ ਯੂਜ਼ ਕਰ ਲਓ ਬੱਚੇ ਵਾਸਤੇ।
ਯਾਰ। ਬਾਹਲੀਆਂ ਅਲੋਕਾਰ ਚੀਜ਼ਾਂ ਪਈਆਂ ਯਾਰ ਇੱਥੇ, ਬਾਹਲੀਆਂ ਅਲੋਕਾਰ ਚੀਜ਼ਾਂ। ਤੇ ਆ ਉਹ ਯਾਰ ਇਹ ਉਹ ਆ ਯਾਰ ਭਾਂਡੇ ਟੀਂਡੇ ਚਮਚੇ ਚੁਮਚੇ ਟੰਗਣ ਨੂੰ ਆਹਾ ਆਹਾ ਰਸੋਈ 'ਚ ਐਂ ਲਾਉਣ ਲੂਣ ਨੂੰ ਉਹ ਚੀਜ਼ਾਂ ਐ। ਆ ਵੈਕਿਊਮ ਆ ਗਈ।
ਕਾਰ ਵੈਕਿਊਮ ਆ ਗਈ।
ਤੇ ਆ ਆ ਆ ਕੀ ਆ? ਆ ਵੈਕਿਊਮ ਆ ਆਹ ਆਹ
ਇਹ ਇਹ ਆਪਣਾ ਹੈਗਾ ਤੰਦੂਰੀ।
ਤੰਦੂਰ ਆ, ਤੰਦੂਰ ਆ ਲੈ।
ਯਾਰ ਸਿਰਾ ਗੱਲਬਾਤ। ਤੇ ਆਹ ਬਾਬਿਆਂ ਦੀਆਂ ਫੋਟੋ ਆ।
ਇਹ ਸਾਰੀ ਇਹ ਸੀਨਰੀ ਜੀ।
ਓਏ ਊਂ ਲਾਉਣ ਨੂੰ ਕੰਧਾਂ ਤੇ। ਹਾਂ ਦੇ ਇਹ ਕਿੰਨੇ ਕਿੰਨੇ ਦੀ ਦੇ ਦਗੇ?
ਬਹੁਤ ਤਰ੍ਹਾਂ ਦੀ ਇਹ 'ਚ ਡਿਜ਼ਾਈਨ ਮਿਲ ਜੂਗਾ ਜੀ। ਇਹ ਆਪਣੇ ਕੋਲ ਸੱਤਰ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ, ਸੱਤਰ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦੀ ਹੋਊਗੀ ਆਪਣੇ ਕੋਲ।
ਤੇ ਹੁਣ ਯਾਰ ਆਪਾਂ ਇਹ ਗੱਲ ਭੁੱਲ ਗਏ ਕਹਿਣੀ ਵੀ ਆਉਣਾ ਆਉਣਾ ਕਿੱਥੇ ਪੈਣਾ
ਆਪਣਾ ਬੁਢਲਾਡਾ ਸ਼ਹਿਰ ਹੈ ਜੀ, ਭਿੱਖੀ ਰੋਡ 'ਤੇ ਸ਼ੂਗਰ ਮਿਲ ਦੇ ਸਾਹਮਣੇ ਬਿਲਕੁਲ, ਰਿਲਾਇੰਸ ਪੰਪ ਦੇ ਨੇੜੇ।
ਜੀ। ਛੋ ਬੁਢਲਾਡੇ ਬੁਢਲਾਡੇ ਤੁਹਾਨੂੰ ਆਉਣਾ ਪੈਣਾ ਸੱਜਣੋ, ਬੁਢਲਾਡੇ ਦੇ ਵਿੱਚ ਸਟੋਰ ਆ। ਇਹ ਸਟੋਰ ਨਵੇਂ ਸਾਲ ਤੱਕ ਸਾਰਾ ਸਟੋਰ ਬਾਊਆਂ ਨੇ ਖਾਲੀ ਕਰ ਦੇਣਾ। ਜਿਹੜਾ ਮੇਲਾ ਲੈ ਗਿਆ ਲੁੱਟ ਕੇ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਹੁਣ ਇਹ ਟਰਾਲੀਆਂ ਚੱਕੋ, ਟਰੈਕਟਰ ਚੱਕੋ, ਸਮਾਨ ਭਰ ਕੇ ਲੈ ਜਾਓ, ਚੱਕੋ ਵੀ ਖੁੱਲਾ ਤੁਹਾਡੇ ਵਾਸਤੇ।